ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਅੱਜ ਬਰਨਾਲਾ ਪੁਲਿਸ ਵੱਲੋਂ ਫੇਰ ਇੱਕ ਨਸ਼ਾ ਤਸਕਰਾਂ ਢਾਈ ਗਿਆ। ਸਰ ਸਤਿ ਸ਼੍ਰੀ ਅਕਾਲ, Dainik Savera ਤੇ ਸਵਾਗਤ ਹੈ। ਸਰ, ਕੀ ਕਹਿਣਾ ਚਾਹੁੰਦੇ ਜੀ?
ਨਿਰਮਲ ਜੀ, ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਕਲੀਅਰ ਇੰਸਟਰਕਸ਼ਨਸ ਨੇ ਕਿ ਕੋਈ ਵੀ ਨਸ਼ਾ ਤਸਕਰ ਜੇ ਕਾਲੀ ਕਮਾਈ ਦੇ ਨਾਲ ਕੋਈ ਉਸਾਰੀ ਕਰੇਗਾ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਹਦੀ ਲੜੀ ਦੇ ਵਿੱਚ ਹੀ ਜਿਹੜਾ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਹੀ ਊਸ਼ਾ ਰਾਣੀ ਵਾਈਫ ਆਫ ਬੀਰਬਲ, ਇਸ ਲੇਡੀ ਦੇ ਖਿਲਾਫ 5 ਤੋਂ ਵੱਧ ਐਨਡੀਪੀਐਸ ਦੇ ਪਰਚੇ ਦਰਜ ਸੀਗੇ। ਇਹਨਾਂ ਵੱਲੋਂ ਇੱਕ ਜਿਹੜਾ ਇਹ ਧਨੌਲਾ ਅਨਾਜ ਮੰਡੀ ਹੈ, ਦਾਣਾ ਮੰਡੀ, ਇੱਥੇ ਨਾਜਾਇਜ਼ ਉਸਾਰੀ ਕਰਕੇ ਦੁਕਾਨ ਪਾਇਆ ਗਿਆ ਸੀਗਾ, ਜਿਹੜੀ ਇੱਕ ਕਮਰਸ਼ੀਅਲ ਪ੍ਰਾਪਰਟੀ ਸੀਗੀ। ਮਾਰਕੀਟ ਕਮੇਟੀ ਵੱਲੋਂ ਸਾਨੂੰ ਇੰਟੀਮੇਸ਼ਨ ਆਇਆ ਸੀਗਾ ਕਿ ਜਿਹੜੀ ਇਹ ਉਸਾਰੀ ਹੈ ਬਿਲਕੁਲ ਨਾਜਾਇਜ਼ ਹੈ ਤੇ ਇਹਨਾਂ ਨੂੰ ਨੋਟਿਸ ਵਗੈਰਾ ਵੀ ਦਿੱਤਾ ਗਿਆ ਸੀਗਾ। ਜਦੋਂ ਕੋਈ ਵੀ ਤਸੱਲੀ ਬਖਸ਼ ਜਸਟੀਫਿਕੇਸ਼ਨ ਇਹਨਾਂ ਵੱਲੋਂ ਪ੍ਰੋਵਾਈਡ ਨਹੀਂ ਕੀਤੀ ਗਈ ਤਾਂ ਅੱਜ ਜਾਬਤੇ ਅਨੁਸਾਰ ਇਸ ਦੁਕਾਨ ਨੂੰ ਕੰਪਲੀਟ ਢਾਇਆ ਗਿਆ ਹੈ।
ਸਰ, ਬਰਨਾਲਾ 'ਚ ਹੋਰ ਵੀ ਕਿਤੇ ਕੀਤਾ?
ਦੇਖੋ, ਇਸ ਤੋਂ ਪਹਿਲੇ ਵੀ ਸਾਡੇ ਵੱਲੋਂ 5 ਪ੍ਰਾਪਰਟੀ ਨੂੰ ਡੈਮੋਲਿਸ਼ ਕੀਤਾ ਗਿਆ ਸੀਗਾ, ਇਹ ਅੱਜ ਛਠਾ ਪ੍ਰਾਪਰਟੀ ਹੈ ਔਰ ਜਿਹੜੀ ਇਹ ਮੁਹਿੰਮ ਅੱਗੇ ਵੀ ਜਾਰੀ ਰਹੇਗੀ। ਮਤਲਬ ਫਸਟ ਟਾਈਮ ਜਿਹੜਾ ਹੈ ਇਹ ਕਮਰਸ਼ੀਅਲ ਪ੍ਰਾਪਰਟੀ ਦੁਕਾਨ, ਮਤਲਬ ਤੁਸੀਂ ਦੇਖੋਗੇ ਬੈਕਗ੍ਰਾਉਂਡ 'ਚ, ਯਾਨੀ ਕਾਲੀ ਕਮਾਈ ਦੀ ਵਰਤੋਂ ਕਰਕੇ ਇਹਨਾਂ ਵੱਲੋਂ ਫਰੰਟ 'ਚ ਇੱਕ ਦੁਕਾਨ ਪਾਇਆ ਗਿਆ ਸੀਗਾ ਦਾਣਾ ਮੰਡੀ ਦੇ ਵਿੱਚ, ਉਹਨੂੰ ਅੱਜ ਕੰਪਲੀਟਲੀ ਧਵਸਤ ਕੀਤਾ ਗਿਆ ਹੈ।
ਸਰ, ਜੇ ਗੱਲ ਕਰੀਏ ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਲੈ ਕੇ ਜੇਲ੍ਹ 'ਚ ਵੀ ਭੇਜੇ ਗਿਆ ਨਸ਼ਾ ਤਸਕਰ ਤੇ ਪ੍ਰਾਪਰਟੀ ਵੀ ਸੀਲ ਕੀਤੇ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਜਿਹੜਾ ਮੁਹਿੰਮ ਹੈ ਲਗਾਤਾਰ ਜਾਰੀ ਹੈ। ਪਿਛਲੇ 4 ਮਹੀਨੇ ਦੇ ਵਿੱਚ ਕਾਫੀ ਐਕਸ਼ਨ ਹੋ ਗਏ ਹੈ। ਮੋਰ ਦੈਨ 300 ਜਿਹੜੇ ਸਮਗਲਰਸ ਤੇ ਪੈਡਲਰਸ ਸੀਗੇ ਜੇਲ੍ਹ ਦੇ ਪਿੱਛੇ ਹੀ ਹੈ। ਜਿਹੜੇ ਬੇਲ ਤੇ ਬਾਹਰ ਵੀ ਆਉਂਦੇ, ਉਹਨਾਂ ਦੀ ਵੀ ਅਸੀਂ ਪ੍ਰੋਪਰ ਮੋਨੀਟਰਿੰਗ ਕਰਦੇ ਹਾਂ। ਜੇ ਕੋਈ ਵੀ ਬੰਦਾ ਵਾਪਸ ਨਸ਼ੇ ਦੇ ਕਾਰੋਬਾਰ ਦੇ ਵਿੱਚ ਸ਼ਮੂਲੀਅਤ ਪਾਈ ਜਾਂਦੀ ਹੈ, ਉਹਨਾਂ ਦੇ ਖਿਲਾਫ ਦੁਬਾਰਾ ਐਕਸ਼ਨ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਹੀ ਭੇਜਿਆ ਜਾਂਦਾ ਹੈ। ਔਰ ਇਸ ਤੋਂ ਇਲਾਵਾ ਅਸੀਂ ਪਬਲਿਕ ਨੂੰ ਵੀ ਨਾਲ ਜੋੜ ਕੇ ਚੱਲ ਰਹੇ ਹਾਂ। ਇਸ ਕਰਕੇ ਹੀ ਜਿਹੜਾ ਇਹ ਯੁੱਧ ਨਸ਼ੇ ਵਿਰੁੱਧ ਮੁਹਿੰਮ ਹੈ, ਇਸ ਤਰੀਕੇ ਨਾਲ ਮਤਲਬ ਹੈ ਨਾ ਪਬਲਿਕ ਦਾ ਸਹਿਯੋਗ ਵੀ ਸਾਨੂੰ ਮਿਲ ਰਿਹਾ ਹੈ ਤੇ ਇਹ ਕਾਮਯਾਬੀ ਹੋ ਰਿਹਾ ਹੈ।
ਸਰ, ਮੈਸੇਜ ਕੀ ਦੇਣਾ ਚਾਹੁੰਦੇ ਨੇ ਬਾਰੇ?
ਤਾਂ ਤੁਹਾਡੇ ਪਲੇਟਫਾਰਮ ਰਾਹੀਂ ਮੈਂ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਨੂੰ ਸਖਤ ਤੋਂ ਸਖਤ ਚੇਤਾਵਨੀ ਦੇਣਾ ਚਾਹੁੰਦਾ ਕਿ ਜੇ ਉਹ ਨਸ਼ਾ ਦਾ ਕਾਰੋਬਾਰ ਕਰਕੇ ਪੰਜਾਬ ਦੀ ਯੁਵਾ ਪੀੜ੍ਹੀ ਨੂੰ ਬਰਬਾਦ ਕਰਨਗੇ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਉਹਨਾਂ ਨੂੰ ਬਿਲਕੁਲ ਵੀ ਨਹੀਂ ਬਖਸ਼ਿਆ ਜਾਵੇਗਾ। Thank you.
ਇਹ ਸਨ ਬਰਨਾਲਾ ਦੇ SSP Mohd Sarfaraz Alam, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ।
ਗੁਰਜੰਟ ਸਿੰਘ, ਦਾਣਾ ਮੰਡੀ।
ਗੁਰਜੰਟ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਇੱਕ ਨਸ਼ਾ ਤਸਕਰ ਢਾਹੀ ਗਈ?
ਮੈਂ ਅੱਜ ਤਾਂ ਜੋ ਕੁਛ ਕਹਿਣਾ ਹੈਗਾ ਸੱਚ ਜਾਣ ਕੇ ਕਹਿਣਾ, ਪਰਮਾਤਮਾ ਦੇ ਨਾਮ। ਨਸ਼ਾ ਪ੍ਰਸ਼ਾਸਨ ਨੇ ਜੋ ਕੰਮ ਕੀਤਾ ਵਧੀਆ ਕੀਤਾ। ਜਿੰਨੇ ਵੀ ਪੰਜਾਬ ਦੇ ਵਿੱਚ ਨਸ਼ੇ ਵੇਚਣ ਵਾਲੇ ਨੇ, ਜਵਾਕਾਂ ਦੇ ਜਾਨਾਂ ਲੈਂਦੇ ਨੇ, ਉਹਨਾਂ ਦੇ ਸਾਰੇ ਹੀ ਘਰ ਢਹਿਣ ਦੀ ਢਾਹਣੇ ਚਾਹੀਦੇ ਨੇ। ਉਹਨਾਂ ਨੂੰ ਜ਼ਮਾਨਤ ਤੇ ਹਾਈ ਕੋਰਟ ਦੇ ਵਿੱਚੋਂ ਵੀ ਨਹੀਂ ਹੋਣੀ ਚਾਹੀਦੀ।
ਜਿਵੇਂ ਇਹ ਦੁਕਾਨ ਢਾਹੀ ਗਈ ਆ ਊਸ਼ਾ ਰਾਣੀ ਦੀ, ਲੱਗਦਾ ਕਿ ਇਹਦਾ ਘਰ ਵੀ ਆ ਜਿਹੜਾ ਉਹ ਵੀ ਢਾਉਣਾ?
ਉਹ ਇਹਦਾ ਕਾਰੋਬਾਰ ਵੀ ਢਾਇਆ ਜਾਵੇ। ਨਸ਼ਾ ਪੱਤਾ ਬਹੁਤ ਕਰਦੀ ਸੀ, ਦੋ ਤਿੰਨ ਮੁੰਡਿਆਂ ਦੇ ਜਾਨਾਂ ਵੀ ਲੈ ਲਿਆ ਊਸ਼ਾ ਰਾਣੀ ਨੇ। ਇਹਦਾ ਘਰ ਵੀ ਢਾਇਆ ਜਾਵੇ ਤੇ ਇਹਦੀ ਹਾਈ ਕੋਰਟ 'ਚੋਂ ਜ਼ਮਾਨਤ ਵੀ ਰਿਟ ਕੀਤੀ ਜਾਵੇ।
ਮੈਂ ਜੀ ਵੀਰਿੰਦਰ ਸਿੰਘ ਸਿੱਧੂ, ਜ਼ਿਲ੍ਹਾ ਮੰਡੀ ਅਫਸਰ ਬਰਨਾਲਾ।
ਸਾਡੇ ਮਾਰਕੀਟ ਕਮੇਟੀ ਧਨੌਲਾ ਦੇ ਅੰਡਰ ਕਾਫੀ ਇੱਥੇ ਨਜਾਇਜ਼ ਕਬਜ਼ੇ ਹੋਏ ਵੇ ਆ, ਕੁਛ ਕੁ ਦੇ ਵਿਰੁੱਧ ਕਾਨੂੰਨੀ ਕਾਰਵਾਈ ਚੱਲ ਰਹੀ ਹੈ। ਇਹਦਾ ਸਾਨੂੰ ਪਤਾ ਲੱਗਿਆ ਸੀ ਵੀ ਇਹ ਇਨਵੋਲਵਡ ਹੈਗੇ ਆ। ਅਸੀਂ ਇਹਦੇ ਬਾਰੇ ਇੰਟੀਮੇਟ ਕੀਤਾ ਜ਼ਿਲ੍ਹਾ ਪ੍ਰਸ਼ਾਸਨ ਨੂੰ, ਤੇ ਜਦੋਂ ਉਹਨਾਂ ਨੇ ਪੁਲਿਸ ਨਾਲ ਟਾਈ ਅਪ ਕਰਕੇ ਜਦੋਂ ਦੇਖਿਆ ਵੀ ਇਹ ਨਸ਼ੇ ਦੇ ਕੰਮ 'ਚ ਇਨਵੋਲਵਡ ਹੈ, ਤਾਂ ਉਹਨਾਂ ਵੱਲੋਂ ਪੁਲਿਸ ਵੱਲੋਂ ਇਹ ਜੋ ਬਣਦੀ ਕਾਰਵਾਈ ਕੀਤੀ ਗਈ ਹੈ।
ਸਰ, ਇਹ ਇਹੋ ਜਿਹੀ ਪ੍ਰਾਪਰਟੀ ਇਹੀ ਹੈ ਕਿ ਹੋਰ ਵੀ ਇਸ ਤਰ੍ਹਾਂ ਦੀਆਂ ਪ੍ਰਾਪਰਟੀਆਂ ਇੱਥੇ ਜੀ?
ਪ੍ਰਾਪਰਟੀਆਂ ਤਾਂ ਇੱਥੇ ਨਜਾਇਜ਼ ਕਬਜ਼ੇ ਹੋਰ ਵੀ ਹੈਗੇ ਆ, ਉਹਨਾਂ ਦੇ ਕੋਰਟ ਕੇਸ ਚੱਲ ਰਹੇ ਆ, ਪਰ ਇਹਦਾ ਸਪੈਸੀਫਿਕਲੀ ਮਤਲਬ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਉਹਦੇ ਬੇਸ 'ਤੇ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਤਾਲਮੇਲ ਇਹਦੇ ਬਾਰੇ ਕੀਤਾ।
ਕਿੰਨੇ ਚਿਰ ਤੋਂ ਇਹ ਪ੍ਰਾਪਰਟੀ ਇੱਥੇ?
ਇਹ ਤਾਂ ਕਾਫੀ ਟਾਈਮ ਪੁਰਾਣੀ ਹੈ ਜੀ। ਇਹ ਤਾਂ ਮਤਲਬ ਜਿੰਨੇ ਕਿ ਇੱਥੇ ਕਬਜ਼ੇ ਹੈਗੇ ਆ, ਇਹ ਮੰਡੀ ਦੀ ਐਕੁਜੀਸ਼ਨ ਤੋਂ ਪਹਿਲਾਂ ਦੇ 'ਚ ਹੈਗੇ ਆ ਇੱਥੇ।
ਨਾਲ ਨਵਾਂ ਵੀ ਜਿਹੜਾ ਹੈਗਾ ਉਹ ਕਬਜ਼ਾ ਹੋ ਰਿਹਾ, ਉਹਦੇ ਵੱਲ ਨਹੀਂ ਧਿਆਨ?
ਨਹੀਂ, ਉਹ ਕਬਜ਼ਾ ਨਹੀਂ, ਉਹ ਤਾਂ ਇਹਨਾਂ ਦੇ ਕਬਜ਼ਾ ਪਹਿਲਾਂ ਦਾ ਹੀ ਹੈ। ਇਹਨਾਂ ਦੇ ਜਿਹੜੀ ਕਾਰਵਾਈ ਚੱਲ ਰਹੀ ਹੈ, ਜਿਹੜੀ ਆਪਣੀ ਪੀਪੀ ਐਕਟ 'ਚ ਅਸੀਂ ਕੇਸ ਲਾਏ ਹੋਏ ਆ, ਇਹਦੇ 'ਚ ਸਿਰਫ ਇਹਨਾਂ ਦੀ ਆ ਕੰਧ ਢਹੀ ਸੀ, ਇਹਨਾਂ ਨੇ ਉਹੀ ਕੰਧ ਦੁਬਾਰੇ ਕਰ ਰਹੇ ਆ, ਤੇ ਉਹਦੇ 'ਚ ਇਹ ਨਵਾਂ ਕਬਜ਼ਾ ਨਹੀਂ ਹੈ, ਇਹ ਸਾਰੇ ਹੈ ਪੁਰਾਣੀ ਹੈ।
ਇਸ ਔਰਤ ਦੇ ਘਰ ਤੇ ਵੀ ਕੋਈ ਚੱਲ ਰਿਹਾ ਗੱਲਬਾਤ ਵੀ ਉਹਦੇ ਘਰ ਵੀ ਢਾਉਣਾ ਉਹਦਾ? ਇਹ ਤਾਂ ਦੁਕਾਨ ਸੀਗਾ, ਉਹਦਾ ਘਰ ਵੀ ਹੈਗਾ।
ਨਹੀਂ, ਘਰ ਬਾਰੇ ਨਹੀਂ ਸਾਨੂੰ ਇਨਫੋਰਮੇਸ਼ਨ ਹੈ, ਘਰ ਨਹੀਂ ਇਹਦਾ ਹੈ। ਘਰ ਤਾਂ ਇਹ ਅੱਗੇ ਕਿਸੇ ਨੂੰ ਵੇਚ-ਵੂਚ ਗਈ ਜੋ ਸਾਨੂੰ ਪਤਾ ਲੱਗਿਆ ਸੀਗਾ, ਤੇ ਉਹ ਜਿਹੜਾ ਮੌਜੂਦਾ ਜੋ ਉੱਥੇ ਬੰਦਾ ਰਹਿ ਰਿਹਾ, ਉਹਦੇ ਖਿਲਾਫ ਅਸੀਂ ਪੀਪੀ ਐਕਟ 'ਚ ਲਾਇਆ ਹੋਇਆ ਕੇਸ।
Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।